ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, khalsaaid ਪ੍ਰੋਜੈਕਟ ਪੰਜਾਬ ਦੇ ਪੇਜ ਨਾਲ ਸਾਰੀ ਜੁੜ ਚੁੱਕੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਹੁੰਚੇ ਆਂ ਪਿੰਡ ਡਬਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਹੁਣ ਕਈ ਪਿੰਡਾਂ ਦੇ ਜਿਵੇਂ ਡੇਰੇ ਆ, ਪਿੰਡ ਦੇ ਵਿੱਚ ਪਾਣੀ ਕਾਫੀ ਇੱਥੇ ਇਸ ਟਾਈਮ 4-4 ਫੁੱਟ ਪਾਣੀ ਕਈ ਥਾਵਾਂ ਦੇ ਉੱਤੇ ਹੈਗਾ। ਇਸ ਟਾਈਮ ਜਿਹੜੀ khalsaaid ਦੀ ਟੀਮ ਇੱਥੇ ਪਹੁੰਚੀ ਆ ਔਰ ਰਾਸ਼ਨ ਵੰਡ ਕੇ ਡੇਰਿਆਂ ਨੂੰ ਹੁਣ ਵਾਪਸ ਆ ਕੇ ਅਗਾਂਹ ਹੋਰ ਡੇਰਿਆਂ ਦੇ ਉੱਤੇ ਇਸ ਟਾਈਮ ਪਹੁੰਚਣਾ। ਸੋ ਇਹ ਜਿਹੜੇ ਘਰ ਨੇ, ਇਹਨਾਂ ਨੂੰ ਕੋਈ ਐਕਸੈਸ ਨਹੀਂ ਹੈਗੀ ਔਰ khalsaaid ਦੀਆਂ ਟੀਮਾਂ ਇੱਥੇ ਲਗਾਤਾਰ ਕਈ ਹਫ਼ਤਿਆਂ ਤੋਂ ਇਹਨਾਂ ਸਾਰੇ ਮਾਝੇ ਦੇ ਜਿੰਨੇ ਰਾਵੀ ਦੇ ਦਰਿਆ ਦੇ ਨਾਲ ਜਿਹੜੇ ਇੱਥੇ ਹੜ੍ਹ ਨਾਲ ਗ੍ਰਸਤ ਏਰੀਏ ਨੇ, ਇੱਥੇ ਜਾ ਰਹੀ ਹੈ। ਇੱਥੋਂ ਜਿਹੜਾ ਬਾਰਡਰ ਹੈ, ਇੱਥੇ ਕੋਈ ਬਹੁਤੀ ਦੂਰ ਨਹੀਂ। ਇਹਦੇ ਨਾਲ ਨਾਲ ਕਈ ਹੋਰ ਜਿਹੜੇ ਛੋਟੇ ਪਿੰਡ ਆ, ਉਹਨਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਹੁਣ ਜਿਹੜਾ ਪਸ਼ੂਆਂ ਦਾ ਚਾਰਾ ਜਾਂ ਜਿਹੜੇ ਰਾਸ਼ਨ ਦਾ ਸਮਾਨ ਆ, ਉਹ ਪਹੁੰਚਾਇਆ ਜਾ ਰਿਹਾ ਮੌਕੇ ਤੇ। ਔਰ ਇਸ ਤੋਂ ਬਾਅਦ ਵੀ ਤੁਸੀਂ ਵੇਖ ਸਕਦੇ ਹੋ ਜਿਹੜਾ ਇੱਥੇ ਫਸਲਾਂ ਦਾ ਹਾਲ ਆ, ਇਹ ਸਾਰਾ ਝੋਨੇ ਦੀ ਫਸਲ ਆ ਤੁਹਾਡੇ ਸਾਹਮਣੇ। ਇਹ ਸਾਰੀ ਖਰਾਬ ਹੋ ਗਈ ਆ, ਇੱਧਰ ਖਰਾਬਾ ਬਹੁਤ ਆ। ਸੋ ਆਉਣ ਵਾਲੇ ਸਮੇਂ 'ਚ ਵੀ ਜਦੋਂ ਮੁੜ ਵਸੇਬਾ ਪ੍ਰੋਜੈਕਟ ਇੱਥੇ ਸ਼ੁਰੂ ਹੋਣਾ, ਸੋ ਇਹਨਾਂ ਪਿੰਡਾਂ ਨੂੰ, ਇਹਨਾਂ ਪੈਲੀਆਂ ਨੂੰ ਵੱਤਰ ਕਰਨ ਦੀ ਲੋੜ ਆ। ਸੰਗਤਾਂ ਦਾ ਇੱਥੇ ਬਹੁਤ ਸਹਿਯੋਗ ਆ, ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਇੱਥੇ khalsaaid ਦੀਆਂ ਟੀਮਾਂ ਨੂੰ ਮਿਲ ਰਿਹਾ। ਸੋ ਹੁਣ ਜਿਵੇਂ ਜਿਵੇਂ ਇੱਥੇ ਅਗਾਂਹ ਕੰਟੀਨਿਊ ਅਸੀਂ ਹੁੰਦੇ ਰਵਾਂਗੇ, ਸੋ ਸੰਗਤਾਂ ਨੂੰ, ਸਮੂਹ ਸੰਸਾਰ ਵਿੱਚ ਵਸਦੀਆਂ ਸੰਗਤਾਂ ਨੂੰ ਇੱਥੇ ਅਸੀਂ ਨਾਲ ਵਿਖਾਉਂਦੇ ਰਵਾਂਗੇ। ਅਸੀਂ ਸਮਝ ਸਕਦੇ ਹਾਂ ਸਮੂਹ ਸੰਸਾਰ ਵਿੱਚ ਵਸਦੇ ਲੋਕ ਕਿਸ ਤਰ੍ਹਾਂ ਦੇ ਨਾਲ khalsaaid ਔਰ ਪੰਜਾਬ ਲਈ ਚਿੰਤਤ ਨੇ ਔਰ khalsaaid ਦੀਆਂ ਟੀਮਾਂ ਇੱਥੇ ਲਗਾਤਾਰ ਜ਼ੋਰ ਮਾਰ ਰਹੀਆਂ ਕਿ ਘੱਟ ਘੱਟ ਤੋਂ ਘੱਟ ਜਿਹੜਾ ਨੁਕਸਾਨ ਆ ਉਹ ਕੀਤਾ ਜਾ ਸਕੇ। ਜਿੰਨਾ ਇਹ ਜਿਸ ਹਿਸਾਬ ਨਾਲ ਇਸ ਟਾਈਮ ਨੁਕਸਾਨ ਹੋਇਆ ਵਾ, ਇਹ ਅਸੀਂ ਬਜ਼ੁਰਗਾਂ ਨਾਲ ਵੀ ਗੱਲ ਕਰ ਰਹੇ ਸੀਗੇ, ਇਹਨਾਂ ਨੇ ਇੰਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਵੇਖਿਆ ਇਸ ਇਲਾਕੇ ਦੇ ਵਿੱਚ। ਸੋ ਘੱਟ ਤੋਂ ਘੱਟ ਇਸ ਚੀਜ਼ ਨੂੰ ਕਰਨ ਲਈ ਜਿਹੜਾ ਹਾਰਮ ਰਿਡਕਸ਼ਨ ਆ ਜਾਂ ਇੰਪੈਕਟ ਰਿਡਕਸ਼ਨ ਦੇ ਕਨਸੈਪਟ ਦੇ ਉੱਤੇ khalsaaid ਇਸ ਟਾਈਮ ਵਰਕ ਕਰ ਰਹੀ ਆ। ਸੋ ਇਹ ਚੜ੍ਹਦੀ ਕਲਾ ਵਾਲੇ ਲੋਕ ਨੇ। ਅਸੀਂ ਹੁਣ ਜਿਹਨਾਂ ਘਰਾਂ 'ਚ ਜਾ ਰਹੇ ਆ। ਹਾਂਜੀ, ਇੱਧਰ ਘੁਮਾਓ। ਚਾਹ ਬਿਜੀ ਨਹੀਂ, ਕੋਈ ਚਾਹ ਵਾਲਾ ਨਹੀਂ। ਤੁਹਾਨੂੰ ਇੱਥੇ ਚੀਜ਼ਾਂ ਰਸਤਾ ਟਾਈਮ ਸਿਰ ਪਹੁੰਚ ਰਹੀਆਂ, ਸਾਰਾ ਸਮਾਨ ਪਹੁੰਚ ਰਿਹਾ?
ਪਹੁੰਚ ਰਿਹਾ ਵਾਹਿਗੁਰੂ ਜੀ, ਪਹੁੰਚ ਰਿਹਾ।
ਘਰਾਂ ਦੇ ਵਿੱਚ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ, ਜਿਵੇਂ ਮੰਨ ਲਓ ਸਾਡੇ ਕੋਲ ਕਈ ਕੈਂਡਲਸ ਵਗੈਰਾ, ਮੋਮਬੱਤੀਆਂ ਵਗੈਰਾ ਦਾ ਵੀ ਪ੍ਰਬੰਧ?
ਸਭ ਕੁਝ ਮਿਲ ਗਿਆ ਵਾਹਿਗੁਰੂ ਜੀ।
ਅੱਛਾ ਜੀ।
ਮਿਲ ਗਿਆ। ਪਾਣੀ ਦੀ ਥੋੜੀ ਪ੍ਰੋਬਲਮ, ਪਾਣੀ ਮਿਲੀ ਜਾਂਦਾ ਤੁਹਾਨੂੰ।
ਠੀਕ ਆ। ਤੇ ਆਪਣੇ ਇੱਥੇ ਜਿਹੜੀਆਂ ਲਾਗੇ ਬੰਨੇ ਜ਼ਮੀਨਾਂ ਵੀ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ ਤੁਹਾਡੀਆਂ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ।
ਠੀਕ ਆ ਜੀ। ਤੇ ਪਸ਼ੂ ਨਹੀਂ, ਮੈਂ ਪਸ਼ੂ ਇੱਥੇ? ਅੱਛਾ।
ਇਹਨਾਂ ਦੇ ਬਾਬਾ ਜੀ ਦੇ ਹੈਗੇ ਆ।
ਤੁਹਾਡੇ ਇੱਧਰ ਅਗਲੇ ਅੱਗੇ ਘਰ ਆ ਤੁਹਾਡਾ?
ਠੀਕ ਆ। ਤੇ ਤੁਹਾਨੂੰ ਚਾਰਾ ਵਗੈਰਾ ਮਿਲ ਰਿਹਾ ਪ੍ਰੋਪਰ?
ਅਗਲੇ ਡੇਰੇ 'ਚ
ਚਾਰਾ ਸਾਨੂੰ ਥੋੜਾ ਕੁ ਮਿਲਿਆ,
ਹਾਂ,
ਥੋੜਾ ਹੀ ਮਿਲਿਆ ਇਹਨਾਂ ਨੂੰ।
ਚਾਰੇ ਦੀ ਸਾਨੂੰ ਤੰਗੀ ਆ, ਵਾੜੇ ਡੰਗਰ ਤੂੜੀ ਜਿਹੜੀ ਸਾਡੀ ਗਈ ਉਹ ਰੁੜ ਗਈ ਹੈ,
ਠੀਕ ਆ। ਹਾਂਜੀ।
ਟਰਾਲੀਆਂ ਆਉਂਦੀਆਂ ਮਗਰ
ਭੇਜੀ।
ਨਹੀਂ, ਸਾਡੀਆਂ ਟਰਾਲੀਆਂ ਚੋਕਰ ਦੀਆਂ ਤੇ ਚਾਰੇ ਦੀਆਂ ਮਗਰ ਆ ਰਹੀਆਂ।
ਮਗਰ।
ਹਾਂ ਚਲੋ ਸਾਨੂੰ ਬੁਲਾ ਲਿਓ ਇੱਥੇ, ਅਸੀਂ ਦੇ ਦਾਂਗੇ।
ਸੋ ਜਿਵੇਂ ਜਿਵੇਂ ਅਸੀਂ ਦਿਸ਼ਾ ਨਿਰਦੇਸ਼, ਨਹੀਂ ਉੱਥੇ ਪਹਿਲਾਂ ਤਾਂ ਪਹੁੰਚ ਹੀ ਕਰ ਦੇਣਗੇ ਤੇ ਪਰ ਮੈਂ ਵੇਖ ਰਿਹਾ ਪਾਣੀ 4-4 ਫੁੱਟ, ਕਿਤੇ ਕਿਤੇ 3-3 ਫੁੱਟ ਨਾਰਮਲ ਪਾਣੀ।
ਹਾਂ ਕੋਈ ਨਹੀਂ। ਨਹੀਂ ਹੁਣ ਲੱਥਾ ਪਾਣੀ, ਇਹ ਭਾਜੀ ਬਹੁਤ ਪਾਣੀ ਹੈ ਆਲੇ ਦੁਆਲੇ, ਸਾਡੇ ਘਰ ਦੇ
ਪਾਣੀ ਤਾਂ ਬਹੁਤ ਜ਼ਿਆਦਾ ਸੀ,
ਠੀਕ ਆ, ਠੀਕ ਆ ਜੀ,
ਪਾਣੀ ਹੈ, ਡੰਗਰ ਡੁੱਬੇ ਆ।
ਪਾਣੀ ਤੇ 10-10 ਫੁੱਟ ਸੀਗਾ,
ਪਾਸੇ ਦੇ ਜਿਹੜਾ ਜਿੱਥੇ ਡੰਗਰ ਬੰਨੇ ਵੇਲੀ ਉਹ ਵੀ ਪਾਣੀ ਬਹੁਤ ਆ।
ਉਹ ਸੋਚਿਆ ਨਹੀਂ ਕਦੇ ਕਿਸੇ ਨੇ 88 ਤੋਂ ਬਾਅਦ
ਠੀਕ ਆ।
ਤੇ 88 ਤੋਂ
ਹੜ੍ਹ ਆਏਗਾ, ਇਹ ਤਾਂ ਕੁਦਰਤ
ਬਹੁਤ ਜ਼ਿਆਦਾ।
ਸਾਨੂੰ ਜਿਹੜਾ ਸਾਨੂੰ ਇਹ ਜ਼ਿਆਦਾ ਸਾਨੂੰ 88 ਤੋਂ ਜ਼ਿਆਦਾ ਤੰਗੀ ਆ।
ਆਪ ਕਹਿੰਦੇ ਜੋ ਸੁਰਤ ਸੰਭਾਲਿਆ ਪਹਿਲੀ ਵਾਰੀ ਇਹ ਵੇਖਿਆ ਕੰਮ।
88 ਤੋਂ ਜ਼ਿਆਦਾ ਹੜ੍ਹ ਆ।
ਸਾਡੇ ਆਪ ਖੁਦ ਪਿੰਡ ਆਇਆ, ਅਸੀਂ
ਹਾਂ ਜ਼ਿਆਦਾ
ਹਾਂਜੀ,
ਫਿਰ
ਤੰਗੀ 88 ਦੀ ਸਾਨੂੰ ਕੋਈ।
88 ਵਾਲਾ ਹੜ੍ਹ ਬਜ਼ੁਰਗੋ ਤੁਸੀਂ ਵੇਖਿਆ ਹੋਣਾ,
ਸਾਡੇ ਵੀ ਅੱਜ ਗਏ ਹੋਏ ਆ, ਉਹਨਾਂ
ਹਾਂ
88 ਵਾਲੇ
ਦਾ ਪਾਪਾ ਤੇ ਬੇਟਾ ਦੋਵੇਂ ਗਏ ਨੇ।
ਉਹ ਮੈਂ ਥੋੜਾ ਇਹ ਤੋਂ ਵੱਡਾ ਹਾਂ ਤੇ ਉਹ ਡੁੱਬੂ ਸੀ ਪਾਣੀ
ਉਹ ਉਧਰੋਂ ਆਏ ਸੀ, ਬੜੂ ਸਾਹਿਬ ਵੱਲੋਂ ਆਈਆਂ ਨੇ ਨਾ ਗੱਡੀਆਂ,
ਡੋਬੂ ਪਾਣੀ ਸੀ।
ਡੁੱਬੂ। ਇੱਥੇ ਅਸੀਂ ਉੱਥੋਂ ਡੇਰੇ ਉੱਠ ਗਏ ਤੇ
ਤੇ ਉਹ ਗਏ ਹੋਏ ਨੇ ਪਿੰਡਾਂ ਦੇ ਵਿੱਚ ਵਿਚਾਰੇ ਰਾਸ਼ਨ ਵੰਡਣ, ਕਹਿੰਦੇ ਚਲੋ
ਹਾਂ
ਉਦੋਂ ਮਕਾਨ ਸਾਡੇ ਸਾਦੇ ਸੀ
ਸੰਗਤਾਂ ਦੀ ਸੇਵਾ ਹੀ ਵਿਚਾਰਿਆਂ ਦੀ ਹੈ ਨਾ।
ਹਾਂ।
ਸੇਵਾ ਹੀ ਆ, ਕਰੋੜਾਂ ਦੇ
ਹਾਂਜੀ,
ਤੇ ਉਦੋਂ ਫਿਰ ਇੱਥੇ ਅਸੀਂ
ਮਾਲਕ ਆ, ਕੋਈ ਕਿਸੇ ਨੂੰ
ਚਲੋ ਆਪ
ਪਿੰਡ ਜਾ ਗਏ,
ਇਹਨਾਂ ਕੀ ਦੇ ਸਕਦਾ,
ਸੁੱਕੇ ਥਾਂ ਤੇ ਗਏ ਤੇ
ਸਾਡੀ ਮਾਤਾ ਸੀ ਤੇ ਉਹ
ਇਹਦਾ ਕੀ ਹੈਲਪ ਆ।
ਜਿਹੜੇ ਵਿਚਾਰੇ ਨਹੀਂ ਗਏ
ਡੋਰ ਰਹੀ ਪਾਣੀ ਦੇ ਵਿੱਚ ਤੇ
ਹੂੰ
ਆਈਆਂ ਵਿਚਾਰਿਆਂ।
ਉਹ ਕਹਿ ਰਹੀ ਪਾਣੀ ਲੱਥਣ ਦਿਆ, ਅਸੀਂ ਚੁੱਕ ਕੇ ਉਹਨੂੰ ਫਿਰ ਲੈਂਦਾ, ਫਿਰ ਡੰਗਰ ਸਾਡੇ ਰੁੜ ਗਏ, ਬਹੁਤ ਨੁਕਸਾਨ ਬਹੁਤ ਹੋਇਆ ਉਦੋਂ ਵੀ।
ਹੂੰ
ਹੁਣ ਤੇ ਜ਼ਿਆਦਾ ਨੁਕਸਾਨ, ਹੁਣ ਤੇ ਜ਼ਿਆਦਾ ਚਿੰਤਾ 'ਚ ਪੈ ਗਏ ਅਸੀਂ।
ਹੂੰ ਹੂੰ।
ਹੁਣ ਲੱਥਣ ਨਹੀਂ ਲਿਆ ਪਾਣੀ।
ਨਹੀਂ ਬਜ਼ੁਰਗੋ, ਤੁਹਾਨੂੰ ਅਸੀਂ ਨੰਬਰ ਵੀ ਦੇ ਕੇ ਜਾਂਦੇ ਆ ਸਾਡੀ ਇੱਥੇ ਅਜਨਾਲਾ ਟੀਮ ਦਾ, ਸੋ ਜੇ ਕਦੇ ਵੀ ਤੁਹਾਨੂੰ ਲੋੜ ਹੋਵੇ ਬਾਅਦ ਦੇ ਵਿੱਚ ਅਸੀਂ ਤੁਹਾਨੂੰ।
ਠੀਕ ਠੀਕ ਹੈ, ਠੀਕ ਹੈ। ਸਾਨੂੰ ਇਹ ਵਾ ਪਾਣੀ ਰਾਤ ਵੱਧ ਗਿਆ ਤੇ ਫਿਰ ਤੇ ਸਾਨੂੰ ਨਿਕਲਣਾ ਪੈਣਾ ਇੱਥੋਂ।
ਹਾਂ, ਪਰਿਵਾਰ ਦਾ ਜੀਆ ਜੰਤ ਦਾ ਤਾਂ ਨੁਕਸਾਨ ਹੋਣੋਂ ਬਚਿਆ?
ਨਹੀਂ ਨਹੀਂ, ਉਹ ਸਾਡੇ ਬਚਾ,
ਹਾਂਜੀ ਹਾਂਜੀ, ਉਹ ਬਚਿਆ ਜੀ।
ਚਲੋ
ਉਹ ਮਹਾਰਾਜ ਦੀ ਸਾਡੀ
ਹਾਂਜੀ
ਠੀਕ ਹੈ ਜੀ, ਮਾਲ ਡੰਗਰ ਵੀ ਤੁਹਾਡਾ ਬਚ ਗਿਆ।
ਕਿਰਪਾ, ਉਹ ਸਾਡੀ ਕਿਰਪਾ ਮਹਾਰਾਜ ਜੀ, ਸਾਨੂੰ ਸਿਰਫ ਇਹੋ ਹੀ ਆ ਤੇ ਮਤਲਬ ਪਾਣੀ ਹੋਰ ਨਾ ਆਇਆ ਫਿਰ ਤੇ ਸਾਡਾ ਬਚਾਅ ਹੋ ਜਾਊਗਾ।
ਹਾਂਜੀ ਹਾਂਜੀ, ਉਹ ਬਚਿਆ ਜੀ। ਹਾਂਜੀ
ਨਹੀਂ ਨਹੀਂ, ਮਹਾਰਾਜ ਕਿਰਪਾ ਕਰਨਗੇ ਜੀ।
ਹਾਂਜੀ
ਬਾਕੀ ਆਪਾਂ ਤਾਂ ਜਿੰਨੀ ਹੈਗੇ ਆ ਸਾਰੇ ਪੰਜਾਬ ਤੋਂ ਔਰ ਸਾਰੀ ਦੁਨੀਆ ਦੇ ਹੁਣ ਤੁਹਾਨੂੰ ਲੋਕ
ਹਾਂਜੀ
ਹਾਂ ਦੁਨੀਆ,
ਵੇਖ ਰਹੇ,
ਹਾਂਜੀ।
ਸਾਰੀ ਦੁਨੀਆ ਇਹ ਪੰਜਾਬੀ ਵੇਖੋ, ਪੰਜਾਬੀ ਨੂੰ ਡਿਆ ਮਾਰ, ਪੰਜਾਬੀ ਮਰ ਤੇ ਨਹੀਂ ਸਕਦਾ,
ਸਾਰੀ ਦੁਨੀਆ ਦੇ ਲੋਕ ਇੱਥੇ। ਨਹੀਂ ਮਰ ਸਕਦਾ ਜੀ।
ਪੰਜਾਬੀ ਨੂੰ ਜੋ ਮਰਜ਼ੀ ਹੋ ਜੇ।
ਜਿੰਨਾ ਚਿਰ ਬਜ਼ੁਰਗੋ ਤੁਹਾਡੇ ਵਰਗੇ ਸਿੰਘ ਆ, ਨਹੀਂ ਕੁਛ ਹੋਣਾ, ਨਹੀਂ ਹੋਣਾ ਤੁਹਾਡੇ।
ਹਾਂ ਕੋਈ ਬਾਤ ਨਹੀਂ, ਕੋਈ ਨਹੀਂ ਹੋਣਾ, ਇਹ ਮਰੂਗਾ ਉਹ ਮਰੂਗਾ।
ਹਾਂਜੀ ਹਾਂਜੀ।
ਉਦੋਂ 88 ਦੇ ਵੇਲੇ ਉਦੋਂ ਇਹਨਾਂ ਨੇ ਕਿਹਾ ਤੋਹਫਾ ਕਰਨਾ, ਤੋਹਫਾ ਭੇਜਿਆ, ਤੋਹਫਾ ਜਦੋਂ ਆ ਗਿਆ ਉਦੋਂ ਦੁਨੀਆ ਫਿਰ ਆਖਿਆ ਠੀਕ ਹੈ ਤੋਹਫਾ ਆ ਗਿਆ, ਹੁਣ ਤੋਹਫੇ ਦਾ ਜਵਾਬ ਅਸੀਂ ਤੈਨੂੰ ਦੇਵਾਂਗੇ।
ਹਾਂ
ਫਿਰ ਜਵਾਬ ਵੀ ਦਿੱਤਾ ਤੇ ਜਵਾਬ ਇਹਨਾਂ ਮਿਲ ਜਾਣਾ। ਉਹ ਉਹਦੇ ਕੁੱਤੇ ਦੇ ਘਰ ਮੱਖੀ ਆ ਨਾ, ਮੱਖੀ ਵੀ ਪੈਦਾ ਹੋ ਗਏ ਤੇ ਅਗਲੇ ਨੂੰ ਲੜਦੀ ਆ, ਤੇ ਮੈਂ ਤੈਨੂੰ ਜਾ ਕੇ ਲੜੂੰਗੀ, ਸਹੀ ਤੂੰ ਕੀਤਾ ਇਹ ਸਾਡੇ ਨਾਲ ਚਾਹ।
ਹਾਂਜੀ, ਸਹੀ ਗੱਲ,
ਹੁਣ ਕਿੰਨੀ ਦੁਨੀਆ ਔਖੀ ਆ, ਅਸੀਂ ਤੇ ਤਾਂ ਹੀ ਅਸੀਂ ਤੇ ਬੈਠੇ ਬੈਠੇ ਔਖੇ, ਹੁਣ ਤੁਹਾਨੂੰ ਵੀ ਪਰੇਸ਼ਾਨੀ ਆ, ਉਹ ਬੈਠੇ ਸਾਡੇ ਨਹੀਂ ਨਹੀਂ ਤੁਹਾਡੇ ਭਰਾ ਸਾਡੇ ਬੈਠੇ ਆ ਡੁੱਬੇ, ਅਸੀਂ ਉਹਨਾਂ ਦੇ ਮਗਰ ਜਾਈਏ, ਉਹਨਾਂ ਦੇ ਪਤਾ ਲਈਏ ਤੇ ਨਹੀਂ ਤੇ ਸ਼ਾਂਤੀ ਵਸਣ ਦੇ
ਇਹ ਬਹੁਤ ਔਖੀ ਹੈ। ਨਹੀਂ ਨਹੀਂ ਜੀ, ਸਾਨੂੰ ਹਾਂ
ਆਪੋ ਆਪਣੇ ਘਰੇ ਵਧੀਆ, ਚਲੋ ਖਾਈ ਪੀਦਾ ਨਾ, ਕਿਸੇ ਤਰ੍ਹਾਂ ਦੀ ਉਹ ਨਹੀਂ ਸੀ ਹੈਗੀ।
ਸੌਖੇ ਮਹਾਰਾਜ। ਅਸੀਂ ਅੱਜ ਦੇ ਦਿਨ ਸਾਰੀ ਦਿਹਾੜੀ ਨਾਮ ਜਪੀਦਾ ਏ, ਸੰਗਤ ਦਾ ਭਲਾ ਕਰੀਦਾ ਏ, ਤੇ ਅੱਜ ਦੀ ਪਰੇਸ਼ਾਨੀ ਇਹ ਨਾਮ ਜਪਣ ਨੂੰ ਜੀ ਨਹੀਂ ਕਰਦਾ ਤੇ ਮਹਾਰਾਜ ਕੀ ਕਰਤਾ ਤੂੰ ਸਾਡੇ ਲਈ?
ਨਹੀਂ ਬਜ਼ੁਰਗੋ, ਤੁਸੀਂ ਚੜ੍ਹਦੀ ਕਲਾ ਚ ਰਹੋ, ਕੋਈ ਚੱਕਰ ਨਹੀਂ। ਅਸੀਂ ਜਿੰਨੀ ਜੋਗੇ ਆ ਅਸੀਂ ਹਮੇਸ਼ਾ ਹੀ
ਨਹੀਂ ਨਹੀਂ
ਹਾਂਜੀ ਨਹੀਂ, ਸਾਰੇ ਵਿਚਾਰੇ ਆਉਂਦੇ ਸੇਵਾ ਕਰਦੇ, ਚਲੋ ਹਨਾ।
ਤੁਹਾਡੇ ਨਾਲ ਆ। ਤੁਸੀਂ ਕਦੇ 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 ਫਿਕਰ, ਹਮੇਸ਼ਾ ਹੀ ਫਿਕਰਮੰਦ ਰਹੀਦਾ ਸੀ ਤੁਹਾਡੇ ਲਈ।
ਉਹ ਨਹੀਂ ਕੋਈ ਗੱਲ ਨਹੀਂ, ਉਹ ਨਹੀਂ। ਇਹ ਮਹਾਰਾਜ ਨੇ ਪੈਦਾ ਹੀ ਇਸੇ ਕਰਕੇ ਸਿੱਖ ਨੂੰ ਕੀਤਾ।
ਤੇ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਜੀ, ਤੁਹਾਡਾ ਧੰਨਵਾਦ ਜੇ ਤੁਸੀਂ ਸਾਨੂੰ ਅੱਗੋਂ।
ਕੋਈ ਵੀ ਆ, ਇਹ ਵੀ ਆ, ਕੋਈ ਵੀ ਆਪਣੀ ਕੌਮ ਆ, ਹਿੰਦੂ ਸਿੱਖ ਸਾਰੇ ਆਪਣੀ ਮਦਦ ਕਰਦੇ ਆ ਜਿੰਨੀ ਜੋਗੇ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਜੀ, ਹਰ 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 ਫਿਰਕੇ ਦਾ, ਹਰ ਹਰ ਸਮੂਹ ਦਾ ਸਾਨੂੰ ਸਾਥ ਆ।
ਇਹ ਨਹੀਂ ਹੈਗਾ ਇੱਕ ਜਣਾ ਹੀ ਆ, ਸਾਰੇ ਦੇ ਸਾਰੇ ਦੇ। ਹੁਣ ਕੱਲ ਆਏ ਚੁਆਰੇ, ਉਹ ਵੀ ਆਏ ਸੀ, ਉਹਨਾਂ ਨੇ ਜਿੰਨੀ ਮਦਦ ਕੀਤੀ, ਅਗਲੇ ਸਾਰੇ ਜਿੰਨੀ ਜੋਗੇ ਸਾਰੇ ਕਰਨ ਦੇ ਆ, ਭਲਾ ਸਾਰੇ ਕਰਨ ਦੇ, ਭਲੇ ਨਾ ਭਲਾ ਭਲੇ ਨਾ।
ਜੀ ਜੀ ਜੀ, ਭਲੇ ਨਾ ਭਲਾ, ਬਿਲਕੁਲ ਜੀ ਬਿਲਕੁਲ। ਨਹੀਂ, ਆਉਣ ਵਾਲੇ ਸਮੇਂ 'ਚ ਵੀ ਸਾਡਾ ਜਿਹੜਾ ਕੈਂਪ ਹੈ ਇੱਥੇ ਆਪਣਾ ਬਾਬੇ ਕੀ ਕੁੱਲੀ ਗੁਰਦੁਆਰਾ ਸਾਹਿਬ ਆ,
ਹਾਂ ਬਾਬਾ ਜੀ ਕੋਲ
ਹਾਂਜੀ ਹਾਂਜੀ।
ਉੱਥੇ ਸਾਡੀਆਂ ਟੀਮਾਂ ਤੇ ਸਾਡਾ ਜਿਹੜਾ ਜਿੰਨਾ ਵੀ ਸਾਡਾ ਕਿ ਉੱਥੇ ਹੈੱਡਕੁਆਟਰ ਆ khalsaid ਦਾ ਇੱਕ ਵਾਰੀ ਬਣ ਚੁੱਕਾ, ਤੇ ਸਾਡੇ ਨਾਲ ਬਾਬਾ ਜੀ ਹੁਣੀ ਕਾਰ ਸੇਵਕਾਂ ਦਾ ਵੀ ਬੜਾ ਸਾਥ ਆ ਸਾਨੂੰ,
ਠੀਕ ਹੈ, ਠੀਕ ਹੈ, ਕੋਈ ਨਹੀਂ, ਨਹੀਂ ਕੋਈ ਗੱਲ
ਠੀਕ ਹੈ।
ਤੇ ਸਾਰੇ ਸਾਡੇ ਨਾਲ ਜੁੜੇ ਹੋਏ ਆ।
ਨਹੀਂ, ਕੋਈ ਗੱਲ ਨਹੀਂ,
ਹਾਂਜੀ
ਸੋ ਜੇ ਤੁਹਾਨੂੰ ਵੈਸੇ ਵੀ ਕਦੇ ਲੋੜ ਹੋਵੇ ਸਾਡੇ ਵੱਲੋਂ, ਜੇ ਕੋਈ, ਵੈਸੇ ਤਾਂ ਇੱਥੇ ਟੀਮਾਂ ਰੋਜ਼ ਵਾਂਗੂ ਹੀ ਆਉਂਦੀਆਂ, ਜੇ ਤੁਹਾਨੂੰ ਲੱਗੇ ਵੀ ਇੱਥੇ ਹੋਰ ਚੀਜ਼ ਦੀ ਲੋੜ ਆ, ਤੁਹਾਨੂੰ ਇੱਥੇ
ਹਾਂਜੀ ਹਾਂਜੀ।
ਨਹੀਂ ਕੋਈ ਗੱਲ ਨਹੀਂ,
ਨੰਬਰ ਵੀ ਦੇ ਕੇ ਜਾਵਾਂਗੇ।
ਠੀਕ ਹੈ।
ਔਰ ਤੁਸੀਂ ਉੱਥੇ ਗੁਰਦੁਆਰਾ ਸਾਹਿਬ 'ਚ ਵੀ ਜੇ ਤੁਹਾਡਾ ਕੋਈ ਕੰਟੈਕਟ ਆ, ਲੰਘਦੇ ਟੱਪਦੇ ਤੁਸੀਂ ਉੱਥੋਂ ਵੀ ਕੋਈ ਕੁਛ
ਠੀਕ
ਨਹੀਂ ਕੋਈ ਗੱਲ।
ਕਰਨਾ ਹੋਵੇ, ਤੁਸੀਂ ਉੱਥੋਂ ਕਲੈਕਸ਼ਨ ਵੀ ਕਰ ਸਕਦੇ ਹੋ।
ਠੀਕ ਹੈ।
ਸੋ ਇੰਨੀਆਂ ਕੁ ਠੀਕ ਹੈ ਜੀ।
ਠੀਕ ਹੈ।
ਸੋ ਸੰਗਤ ਜੀ, ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਚੱਲ ਮੈਂ ਦਵਾਈ ਲੈ ਲਈ, ਆ ਨਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਜਿਵੇਂ ਤੁਸੀਂ ਵੇਖ ਰਹੇ ਹੋ, ਬਹੁਤ ਚੜ੍ਹਦੀ ਕਲਾ ਵਾਲਾ ਇੱਥੇ ਮਾਝੇ ਦੇ ਏਰੀਏ 'ਚ ਆ, ਔਰ ਜਿਹੜੇ ਸਾਡੇ ਮਾਝੇ ਦੇ ਸਿੰਘ ਆ ਉਹ ਚੜ੍ਹਦੀ ਕਲਾ ਦੇ ਪ੍ਰਤੀਕ ਆ।
ਫੜ ਲੈ ਦਵਾਈ,
ਸੋ ਜਿਵੇਂ ਤੁਸੀਂ ਵੇਖਿਆ, ਹੁਣ ਮੈਡੀਕਲ ਸਹੂਲਤ ਸਾਡੇ ਖਾਲਸਾ ਦੇ ਵਲੰਟੀਅਰ ਹਜੇ ਵੀ ਆ ਰਹੇ ਆ, ਕੁਝ ਮੈਡੀਕਲ ਦੀਆਂ ਦਵਾਈਆਂ ਉਹਨਾਂ ਦੇ ਹੱਥ 'ਚ ਆ। ਸੋ ਮੈਡੀਕਲ ਦਾ ਜਿੰਨਾ ਸਮਾਨ ਆ, ਪਲੱਸ ਜਿਵੇਂ ਤੁਹਾਨੂੰ ਦੱਸਿਆ ਚੋਕਰ, ਚਾਰਾ, ਤੇ ਨਾਲ ਦੀ ਨਾਲ ਇਸ ਟਾਈਮ ਜਿਵੇਂ ਵੇਖੋ ਗੋਡਿਆਂ ਤੋਂ ਉੱਤੇ ਪਾਣੀ ਆ ਜੀ ਇਸ ਟਾਈਮ, ਤਕਰੀਬਨ 3 3.5 ਫੁੱਟ।
ਆ ਵੀ ਦੇ ਆਓ। ਮੈਂ ਉੱਥੋਂ ਲੈ ਆਉਣਾ, ਬਲੱਡ ਘੜੇ ਦੀ ਮੈਂ ਲਿਆਉਣੀ, ਮੈਂ ਉੱਥੋਂ ਲੈ ਆਉਣਾ।
ਹਾਂਜੀ, ਬਲੱਡ ਦੀ ਲਿਆਉਣੀ?
ਹਾਂ ਮੈਂ ਲੈ ਆਉਣਾ।
ਹਾਂਜੀ, ਉੱਥੋਂ ਮਿਲ ਜਾਣੀ ਤੁਹਾਨੂੰ। ਸੋ ਮੈਡੀਕਲ ਮਿਲਣੀ ਆ ਜੀ, ਨਾਲ ਹੋਰ ਪਿੰਡ ਪੱਧਰ ਤੇ ਵੀ ਸੇਵਾ। ਸੋ ਇਹ ਪੰਜਾਬ ਦੇ ਰੰਗ ਆ ਜੀ ਇਸ ਟਾਈਮ। ਨੋ ਡਾਊਟ ਕਿ ਜੋ ਨੁਕਸਾਨ ਆ ਡੋਬੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਇਹ ਪੰਜਾਬ ਦੇ ਹਿੱਸੇ ਜੇ ਮਾਰਾਂ ਆਈਆਂ, ਪੰਜਾਬ ਦੇ ਹਿੱਸੇ ਚੜ੍ਹਦੀ ਕਲਾ ਵੀ ਆਈ ਆ। ਸੋ ਇਹ ਚੜ੍ਹਦੀ ਕਲਾ ਦੇ ਨਾਲ ਇਸ ਟਾਈਮ ਸਾਰੇ ਦਾ ਸਾਰਾ ਪੰਜਾਬ ਪੰਜਾਬ ਦੇ ਨਾਲ ਖੜਾ। khalsaid ਦੀਆਂ ਸੇਵਾਵਾਂ ਲਗਾਤਾਰ ਜਾਰੀ ਆ। ਅਸੀਂ ਇਸ ਟਾਈਮ ਅਜਨਾਲੇ ਦੇ ਪਿੰਡਾਂ ਦੇ ਵਿੱਚ ਆ, ਉਹਦੇ ਨਾਲ ਨਾਲ gurdaspur, Pathankot, ਉਹਦੇ ਨਾਲ ਆਪਣਾ ਫਿਰੋਜ਼ਪੁਰ ਦਾ ਏਰੀਆ, ਫਾਜ਼ਿਲਕਾ ਦਾ ਏਰੀਆ, ਇੱਧਰ ਸੁਲਤਾਨਪੁਰ ਲੋਧੀ, ਤਕਰੀਬਨ ਤਕਰੀਬਨ ਸਾਰਾ ਪੰਜਾਬ ਹੀ ਜਿੱਥੇ ਜਿੱਥੇ ਸਾਨੂੰ ਲੋੜ ਆ ਉੱਥੇ ਸਾਡੀਆਂ ਟੀਮਾਂ ਇਸ ਟਾਈਮ ਕੰਮ ਕਰ ਰਹੀਆਂ। ਸੋ ਜਿੱਥੇ ਜਿੱਥੇ ਵੀ ਹੁਣ ਜਾਵਾਂਗੇ, ਤੁਹਾਨੂੰ ਇੱਥੋਂ ਮੌਕੇ ਦੇ ਜਿਹੜੇ ਹਾਲਾਤ ਆ ਉਹ ਵਿਖਾਉਂਦੇ ਰਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਇਸ ਵੇਲੇ ਤੁਹਾਡੇ ਤੋਂ ਅੱਗੇ ਕਰਦੇ ਆ। ਮੈਂ ਨਾਲ ਵੀਰ ਨੂੰ ਕਹਾਂਗਾ ਕਿ ਜੇ ਸਾਡੇ ਨਾਲ ਜਾਣ ਅੱਗੇ ਤੇ ਉਹ ਵਿਖਾਉਣਗੇ ਕਿ ਇਹ ਪਿੰਡ ਪੱਧਰ ਦੇ ਉੱਤੇ ਵੀ ਇੱਥੇ ਜਿਵੇਂ ਰਾਸ਼ਨ ਦੀ ਸਪਲਾਈ ਹੈ ਇਸ ਟਾਈਮ, ਗਾਂਹ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ ਆ। ਸੋ ਰਾਸ਼ਨ ਦੀ ਸਪਲਾਈ, ਮੈਡੀਕਲ ਤੇ ਚਾਰੇ ਦਾ ਇਹ ਜਿਹੜਾ ਇਸ ਟਾਈਮ ਚੱਲ ਰਿਹਾ। ਸੋ ਫੇਜ਼ 2 ਦੇ ਵਿੱਚ ਵੀ ਜਿਵੇਂ ਇੱਧਰ ਵੇਖੋਗੇ ਕਿ ਕਈ ਫਸਲਾਂ ਜਿਹੜੀਆਂ ਇਹਨਾਂ ਦੇ ਵੀ ਜੜ੍ਹਾਂ ਦੇ ਵਿੱਚ ਇਸ ਟਾਈਮ ਪਾਣੀ ਆ। ਸੋ ਬਜ਼ੁਰਗ ਦੱਸ ਰਹੇ ਆ ਕਿ ਜਦੋਂ ਇੱਥੇ ਔੜ ਲੱਗਣੀ ਆ ਜਾਂ ਮੀਂਹ ਹਟਣੇ ਆ, ਹੋ ਸਕਦਾ ਇਹ ਜਿਹੜਾ ਝੋਨਾ ਇਸ ਟਾਈਮ ਸਾਨੂੰ ਵਧੀਆ ਲੱਗ ਰਿਹਾ, ਇਹ ਵੀ ਗਲ ਜਾਣੀ ਆ ਜੜ੍ਹਾਂ ਇਹਦੀਆਂ, ਇਹ ਵੀ ਨੁਕਸਾਨੇ ਅਧੀਨ ਆ। ਜੇ ਅਸੀਂ ਇਹਦੇ ਵਿੱਚ ਵੇਖੀਏ ਅੱਧ ਤੋਂ ਉੱਤੇ ਪਾਣੀ ਆ ਇਸ ਟਾਈਮ ਝੋਨੇ 'ਚ। ਸੋ ਇਹ ਵੀ ਖਰਾਬਾ ਹੋ ਸਕਦਾ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇੱਥੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਆ ਇਹਨਾਂ ਪੈਲੀਆਂ ਨੂੰ ਪੱਧਰ ਕਰਨ ਵਾਸਤੇ, ਸਾਨੂੰ DAP ਦੀ ਬਹੁਤ ਲੋੜ ਆ, ਯੂਰੀਆ ਦੀ ਬਹੁਤ ਲੋੜ ਆ ਸੈਕਿੰਡ ਰਾਊਂਡ ਦੇ ਵਿੱਚ। ਉਦੋਂ ਸੰਗਤਾਂ ਦਾ ਵੀ ਸਾਨੂੰ ਸਾਥ ਚਾਹੀਦਾ। ਇਹ ਇੱਕ ਲੰਮੀ ਲੜਾਈ ਆ। ਇਸ ਟਾਈਮ ਪੰਜਾਬ ਕੁਛ ਦਿਨ, ਕੁਛ ਸਾਲ ਇੱਥੇ ਪਿੱਛੇ ਹੋ ਗਿਆ ਵਾ, ਪਰ ਇਹ ਆਉਣ ਵਾਲੀ ਹਾੜ੍ਹੀ ਦੀ ਫਸਲ ਲਈ ਇਹਨਾਂ ਫਸਲਾਂ ਨੂੰ ਤਿਆਰ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਆ, ਅਰਦਾਸ ਆ, ਜੋਦੜੀ ਆ ਸਾਰੇ ਪੰਜਾਬੀਆਂ ਦੀ ਕਿ ਪੰਜਾਬ ਨੂੰ ਮਹਾਰਾਜ ਕਿਰਪਾ ਕਰਨ, ਹੜ੍ਹਾਂ ਦਾ ਜਿਹੜਾ ਸਥਿਤੀ ਆ ਕੰਟਰੋਲ ਚ ਆਵੇ, ਤਾਂ ਜੋ ਜ਼ਮੀਨਾਂ ਨੂੰ ਵੱਤਰ ਕਰਕੇ ਜਿਹੜਾ ਆਮ ਜਨਜੀਵਨ ਆ ਉਹ ਦੁਬਾਰਾ ਪੱਧਰ ਤੇ ਲੈ ਕੇ ਆਇਆ ਜਾ ਸਕੇ। ਸੋ ਫੇਰ ਤੋਂ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਸੱਜਣ ਹੁਣ ਜੁੜੇ ਆ ਕਿ ਇਹ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਨੇ। ਇੱਥੇ ਤਕਰੀਬਨ ਪਿਛਲੇ ਕਈ ਦਿਨਾਂ ਤੋਂ ਅਸੀਂ ਇੱਥੇ ਜਾ ਰਹੇ ਆ ਤੇ ਪਾਕਿਸਤਾਨ ਦਾ ਬਾਰਡਰ ਬਹੁਤ ਲਾਗੇ ਆ, ਇੱਥੇ ਜ਼ੀਰੋ ਲਾਈਨ ਬਹੁਤ ਲਾਗੇ ਆ। ਰਾਵੀ ਦਾ ਪਾਣੀ ਆ ਇਹ ਜਿਹੜਾ ਚੜ੍ਹ ਕੇ ਪਿੱਛੇ ਕਈ ਦਿਨਾਂ ਤੋਂ ਇੱਥੇ ਮਾਰ ਕੀਤੀ ਆ। ਜਿਹੜਾ ਇੱਥੋਂ 15 ਕਿਲੋਮੀਟਰ ਜਾਂ 20 ਕਿਲੋਮੀਟਰ ਸਾਈਡ ਤੇ ਇੱਥੇ ਬੰਨ੍ਹ ਆ ਜਿਹੜਾ ਟੁੱਟਿਆ ਸੀਗਾ, ਉਹਦੇ ਨਾਲ ਇਹ ਮਾਰ ਅਧੀਨ ਪਿੰਡ ਆ। ਹੌਲੀ ਹੌਲੀ ਜਿਹੜਾ ਪਾਣੀ ਦਾ ਦਰ ਉਹ ਘਟਦਾ ਰਿਹਾ ਵਾ, ਪਰ ਫੇਰ ਵਿੱਚ ਦੀ ਕਿਉਂਕਿ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਕਰਕੇ ਕਈ ਵਾਰੀ ਪੱਧਰ ਉੱਪਰ ਥੱਲੇ ਹੁੰਦਾ ਰਹਿੰਦਾ। ਬਟ ਜਿਹੜੇ ਲੋਕ ਨੇ ਚੜ੍ਹਦੀ ਕਲਾ 'ਚ ਨੇ। ਇਹ ਮਾਝੇ ਦਾ ਏਰੀਆ ਵਾ, ਬਹੁਤ ਚੜ੍ਹਦੀ ਕਲਾ ਦੇ ਨਾਲ ਇੱਥੇ ਜਿਹੜੀਆਂ ਸੰਗਤਾਂ ਵਾ ਉਹ ਉਤਸ਼ਾਹ ਵਾ ਉਹਨਾਂ ਦੇ ਵਿੱਚ ਸੇਵਾ ਦਾ। ਸਾਰੇ ਪੰਜਾਬ ਤੋਂ, ਸਾਰੇ ਹਿੰਦੁਸਤਾਨ ਤੋਂ, ਸਾਰੇ ਵਰਲਡ ਤੋਂ ਇੱਥੇ ਸੰਗਤਾਂ ਪਹੁੰਚ ਰਹੀਆਂ ਸੇਵਾ ਦੇ ਵਿੱਚ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੇ ਇੱਕ ਤਰ੍ਹਾਂ ਦੇ ਕੌਤਕ ਆ, ਚਮਤਕਾਰ ਆ, ਇਹ ਆਪਣੇ ਪੰਜਾਬ ਦੇ ਹਿੱਸੇ ਆਏ ਆ। ਸੋ ਇਹ ਪੰਜਾਬ ਤੇ ਪੰਜਾਬੀਅਤ ਦਾ ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸੋ ਚਾਰ ਪੰਜ ਪਿੰਡ ਨੇ, ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਸਾਡੇ ਅਜਨਾਲਾ ਟੀਮ ਤੋਂ ਲੀਡ ਨੇ। ਸੋ ਇਹਨਾਂ ਦੀ ਸੁਪਰਵਿਜ਼ਨ ਦੇ ਅਧੀਨ ਸਾਰੀ ਦੀ ਸਾਰੀ ਜਿਹੜੀ ਆ ਇਹ ਟੀਮ ਵਰਕ ਕਰ ਰਹੀ ਹੈ ਇਸ ਟਾਈਮ। ਸੋ ਭਾਈ ਸਾਹਿਬ, ਅੱਜ ਆਪਾਂ ਕਿੰਨੇ ਪਿੰਡ ਕੱਲ੍ਹ ਆਪਾਂ ਕੱਢੇ ਤੇ ਅੱਜ ਕਿੰਨੇ ਪਿੰਡ ਆਪਾਂ ਹੋਰ ਜਾ ਰਹੇ ਹਾਂ ਜੀ?
ਦੋ ਟੀਮਾਂ ਸੀ, ਲਗਭਗ 8-9 ਪਿੰਡ ਅਸੀਂ ਕੱਲ੍ਹ ਦੋਵਾਂ ਟੀਮਾਂ ਨੇ ਕਵਰ ਕੀਤੇ ਆ ਤੇ ਚਾਰ ਪੰਜ ਪਿੰਡ ਅੱਜ ਅਸੀਂ ਕਵਰ ਕਰਾਂਗੇ। ਇੱਥੇ ਡੱਬਰ ਪਿੰਡ ਅਸੀਂ ਖੜੇ ਹਾਂ, ਇਸ ਤੋਂ ਅੱਗੇ ਹੁਣ ਚਾਲੇ ਪਾਉਣ ਲੱਗੇ। ਇੱਥੇ ਜਿਹੜੀ ਸੇਵਾ ਮਹਾਰਾਜ ਨੇ ਬਖਸ਼ੀ ਸੀ, ਸਾਧ ਸੰਗਤ ਦੀ ਸੇਵਾ ਦੇ ਨਾਲ ਉਹ ਕਰਨੀ ਹੈ। ਤੇ ਹੁਣ ਅੱਗੇ ਅਸੀਂ ਚੱਲਣ ਲੱਗੇ ਅਗਲੇ ਪਿੰਡ ਵੱਲ ਨੂੰ। ਖਾਸ ਕਰਕੇ ਸਾਡਾ ਫੋਕਸ ਹੈ ਵੀ ਡੇਰਿਆਂ ਤੇ ਜਿਹੜੇ ਵਿਚਾਰੇ ਫਸੇ ਡੂੰਘੇ ਥਾਵਾਂ ਤੇ, ਉਹਨਾਂ ਨੂੰ ਰਾਸ਼ਨ ਮਿਲ ਜੇ। ਚਲੋ ਪੂਰਾ ਤਾਂ ਨਹੀਂ ਘਾਟਾ ਕਰ ਸਕਦੇ, ਪਰ ਖਾਣ ਪੀਣ ਦਾ ਜਿਹੜਾ ਢਿੱਡ ਪੂਰਤੀ ਵਾਸਤੇ ਜਿਹੜਾ ਵਾ ਗੁਜ਼ਾਰਾ ਉਹਨਾਂ ਦਾ ਹੋ ਸਕੇ। ਤੇ ਚਲੋ ਜਿੰਨੇ ਵੀ ਮਹਾਰਾਜ ਸਾਧ ਸੰਗਤ ਦੀ ਸੇਵਾ ਕਰ ਰਹੀ ਹੈ, ਉਹ ਸਾਰੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਵੀ ਸਹੀ ਜਗ੍ਹਾ ਤੇ ਪਹੁੰਚੇ।
ਠੀਕ ਹੈ ਜੀ। ਸੋ ਜਿਵੇਂ ਪਿੱਛੇ ਬਾਪੂ ਜੀ ਹੁਣੀ ਸਾਨੂੰ ਦੱਸ ਰਹੇ ਸੀਗੇ, ਅਸੀਂ ਸੰਗਤਾਂ ਦੇ ਰੂਬਰੂ ਵੀ ਕਰਾਏ ਕਿ 88 ਵਾਲਾ ਪਾਣੀ ਜਿਹੜਾ ਸੀਗਾ ਉਦੋਂ ਵੱਧ ਮਾਰ ਇਸ ਟਾਈਮ ਪੰਜਾਬ ਨੂੰ ਪੈ ਰਹੀ ਆ। ਤੇ ਉਹਨਾਂ ਨੇ ਉਦੋਂ ਦੱਸਿਆ ਵੀ ਕਿ ਕੁਛ ਕੁ ਨਲਾਇਕੀਆਂ ਨੇ ਕੁਝ ਲੋਕਾਂ ਦੀਆਂ, ਜਿਨ੍ਹਾਂ ਕਰਕੇ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਅਧੀਨ ਆ। ਖੈਰ, ਇਹ ਆਫਟਰਮੈਥ ਆ ਹੜ੍ਹਾਂ ਤੋਂ ਬਾਅਦ, ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕਿਸ ਤਰੀਕੇ ਨਾਲ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾ ਸਕਦਾ। ਪਰ ਇਸ ਟਾਈਮ ਮੌਕੇ ਦੇ ਹਾਲਾਤ ਇਹ ਆ ਕਿ ਲੋਕ ਇੱਥੋਂ ਦੇ ਕਾਫੀ ਤੰਗ ਨੇ ਹੜ੍ਹਾਂ ਦੇ ਕਰਕੇ, ਪਰ ਨਾਲ ਦੀ ਨਾਲ ਚੜ੍ਹਦੀ ਕਲਾ ਦੇ ਵਿੱਚ ਵੀ ਨੇ, ਕਿਉਂਕਿ ਇਹ ਗੁਰੂਆਂ ਦੀ ਧਰਤੀ ਆ, ਪੀਰਾਂ ਪੈਗੰਬਰਾਂ ਦੀ ਧਰਤੀ ਆ, ਔਰ ਸਾਰੇ ਪੰਜਾਬ ਤੋਂ ਹੀ, ਔਰ ਖਾਸ ਕਰ ਹਰ ਫਿਰਕੇ ਤੋਂ, ਮੈਂ ਮੈਂਸ਼ਨ ਕਰਨਾ ਚਾਹੁੰਦਾ, ਹਰ ਫਿਰਕੇ ਤੋਂ ਹੀ ਲੋਕ, ਹਰ ਧਰਮ ਤੋਂ, ਹਰ ਲੋਕ ਤੋਂ ਇੱਕ ਲੋਕ ਪੰਜਾਬੀ ਏਕਤਾ ਦਾ ਇੱਥੇ ਸੰਦੇਸ਼ ਆ ਜਿਹੜਾ ਉਹ ਦੇ ਰਹੇ ਆ। ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਇਸ ਟਾਈਮ ਸੇਵਾਵਾਂ ਹੋ ਰਹੀਆਂ ਸਾਰੇ ਪੰਜਾਬ ਤੋਂ ਹੀ, ਔਰ ਅਸੀਂ ਧੰਨਵਾਦ ਕਰਦੇ ਹਾਂ। KhalsaAid ਵੱਲੋਂ ਤਾਂ ਅਸੀਂ ਸੇਵਾ ਕਰ ਹੀ ਰਹੇ ਹਾਂ, ਪਰ ਹੋਰ ਵੀ ਜਿੰਨੀਆਂ ਜਥੇਬੰਦੀਆਂ, ਸੰਸਥਾਵਾਂ, ਵਲੰਟੀਅਰ ਅੱਡੋ ਅੱਡ ਥਾਵਾਂ ਤੋਂ ਆ ਰਹੇ ਆ, ਉਹਨਾਂ ਦਾ ਵੀ ਧੰਨਵਾਦ। ਅੱਜ ਸਾਨੂੰ ਲੋੜ ਆ ਇੱਕ ਮੁੱਠ ਹੋ ਕੇ ਇੱਕ ਸਿਸਟਮੈਟੀਕਲ ਵੇ ਦੇ ਨਾਲ ਮੇਕ ਸ਼ੋਰ ਕਰਨ ਦੀ ਕਿ ਜਿਹੜੀ ਸੇਵਾ ਆ ਉਹ ਸਹੀ ਲੋਕਾਂ ਤੱਕ।